ਉਸ ਕਿਲ੍ਹੇ ਦੇ ਵਿੱਚ ਆ ਜਿੱਥੇ ਕੁੱਤਾ ਤੋਪ ਨੂੰ ਚਲਾਉਂਦਾ ਹੁੰਦਾ ਸੀਗਾ। ਉਹਦਾ ਥਾਂ ਵੀ ਬਣਿਆ ਹੈਗਾ ਵਾ। ਉਹਦਾ ਕੁੱਤੇ ਦਾ ਨਾਂ ਸੀਗਾ ਵਿਕਟਰ, ਜਰਮਨ ਸ਼ੈਫਰਡ ਕੁੱਤਾ ਸੀਗਾ। ਹਾਂ, ਆਜੋ।
ਇਹ ਉਹਦੀ ਸਮਾਧੀ ਆ।
ਇਹ ਸਮਾਧ ਆ ਕੁੱਤੇ ਦੀ। ਆਹ ਦੇਖੋ ਯਾਰ, ਲੈ ਲਾਰਡ ਵਿਕਟਰ। ਯਾਰ ਕਿੰਨੀ ਮੁਹੱਬਤ ਕਰਨ ਵਾਲੇ ਵੀ ਬੰਦੇ ਲੋਕ ਕਿਵੇਂ। ਆਹ ਲੈ, ਇਹਦੇ ਨਾਲੋਂ ਹਿੱਸਾ ਉਹ ਟੁੱਟ ਕੇ ਗਿਆ ਹੋਇਆ ਵਾ ਤੇ ਕਿੱਡੀ ਲੰਬੀ ਤੋਪ ਆ ਤੇ ਉੱਤੇ ਆਹ ਕਲਾਕਾਰੀ ਦੇਖੋ ਕਿੰਨੀ ਆ, ਆਹ ਕਲਾਕਾਰੀ ਦੇਖੋ ਕਿੰਨੀ ਕੀਤੀ ਆ ਪਈ ਆ। ਆਹ ਉਹ ਦੇਖੋ ਯਾਰ, ਹੈਂ ਦੇਖਿਆ, ਇੱਕ ਉਹ ਤੋਪ ਪਈ ਆ। ਕਰਨ ਉਰੇ ਲਿਆਈ ਕੈਮਰਾ ਮਾੜਾ ਜਿਹਾ, ਆਹ ਦਿਖਾਵਾਂ ਖੂਬਸੂਰਤੀ ਯਾਰ। ਇਹ ਵੀ ਕਿੰਨਾ ਹਵਾਦਾਰ ਬਣਾਇਆ ਹੋਇਆ ਵਾ। ਆਹ ਸਾਰਾ ਏਰੀਆ, ਇਹ 'ਚ ਪਾਣੀ ਭਰ ਜਾਂਦਾ ਹੋਊਗਾ, ਜਿੱਥੇ ਆਉਣਾ ਖੇਤ ਨਜ਼ਰ ਆਉਂਦੇ ਆ। ਦੇਖੋ ਕਿਰਾ, ਤੇ ਆਹ ਥੱਲੇ ਆ ਵੀ ਤੋਪ ਸਟੈਂਡ ਹੀ ਆ, ਆਹ ਤੇ ਬਣਿਆ ਹੋਇਆ ਨਾ ਥੱਲੇ, ਇਹ ਵੀ ਤੋਪ ਸਟੈਂਡ ਹੀ ਆ। ਬਾਲਾ ਕਿਲੇ 'ਚ ਲੈ ਕੇ ਆ ਗਿਆ, alwar ਦੇ ਬਾਲਾ ਕਿਲੇ ਦੇ ਵਿੱਚ। ਇਹਦੀ ਵੱਡੀ ਖਾਸ ਗੱਲ ਇਹ ਆ ਕਿ ਇੱਥੇ ਇੱਕ ਤੋਪ ਹੁੰਦੀ ਸੀ ਤੇ ਤੋਪ ਨੂੰ ਇੱਥੇ ਇੱਕ ਕੁੱਤਾ ਚਲਾਉਂਦਾ ਹੁੰਦਾ ਸੀਗਾ। ਇਹ 900 ਕਹਿ ਸਕਦੇ ਹਾਂ ਕਿ 10ਵੀਂ ਸਦੀ ਦਾ ਬਣਿਆ ਹੋਇਆ ਦੱਸਿਆ ਜਾਂਦਾ। ਬਣਾਇਆ ਕਿਹਨੇ ਆ, ਇਹਦੇ ਬਾਰੇ ਅਲੱਗ-ਅਲੱਗ ਮਾਨਤਾਵਾਂ ਨੇ। ਨਿਕੁੰਭ ਰਾਜਕੁਮਾਰ ਹੋਇਆ ਕਸ਼ੱਤਰੀਆ, ਉਹਨਾਂ ਦੁਆਰਾ ਵੀ ਇਹ ਬਣਾਇਆ ਦੱਸਿਆ ਜਾਂਦਾ ਵਾ। ਤੁਹਾਨੂੰ ਮੈਂ ਇੱਕ ਹੋਰ ਖਾਸ ਗੱਲ ਦੱਸਦੀ ਹਾਂ, ਇਸ ਵਕਤ alwar ਦੇ ਵਿੱਚ, alwar ਰਾਜਸਥਾਨ ਦਾ ਇੱਕ ਪ੍ਰਮੁੱਖ ਸ਼ਹਿਰ ਆ, ਰਿਆਸਤ ਆ alwar. ਤੇ ਆਹ ਦੇਖੋ ਇੱਧਰਲੇ ਪਾਸੇ ਆਹ ਥੱਲੋਂ ਲੈ ਕੇ ਪੌੜੀਆਂ ਚੜ੍ਹਦੀਆਂ ਵਾ। ਇਹ 5 ਕਿਲੋਮੀਟਰ 'ਚ ਫੈਲਿਆ ਹੋਇਆ ਕਿਲ੍ਹਾ ਸੀਗਾ। ਥੱਲੋਂ ਪੌੜੀਆਂ ਚੜ੍ਹਦੀਆਂ ਵਾ, ਮਤਲਬ ਇੱਥੇ ਗਾਰਦ ਤੁਰਦੀ ਫਿਰਦੀ ਰਹਿੰਦੀ ਹੁੰਦੀ ਸੀਗੀ। ਤੇ ਤਾਂਹ ਤੱਕ ਮਤਲਬ ਬੁਰਜ ਬਣੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ, ਉਹ ਦੇਖੋ ਤਾਂਹ ਤੱਕ। ਇਸ ਕਿਲ੍ਹੇ ਦੇ ਆਪਾਂ ਅੰਦਰ ਵੀ ਜਾ ਕੇ ਦੇਖ ਕੇ ਆਉਂਦੇ ਹਾਂ। ਇਸ ਵਕਤ ਆਪਾਂ ਬਾਹਰ ਹਾਂ। ਦੱਸਿਆ ਜਾਂਦਾ ਵੀ ਮਹਾਭਾਰਤ ਕਾਲ ਵੇਲੇ ਅਲੂਕ ਨਾਂ ਦਾ ਰਾਜਾ ਹੁੰਦਾ ਸੀਗਾ। ਅਲੂਕ ਤੋਂ ਅਲੂਰ ਪੈ ਗਿਆ, ਤਾਂ ਆਜ਼ਾਦ ਭਾਰਤ ਤੋਂ ਪਹਿਲਾਂ ਇਹਨੂੰ ਅਲੂਵਰ ਵੀ ਆਖਿਆ ਜਾਂਦਾ ਸੀਗਾ ਤੇ ਉਦੋਂ ਬਾਅਦ ਚ ਵਿਗੜ ਕੇ ਫਿਰ alwar ਬਣ ਗਿਆ ਸੀ। ਇਹਦਾ ਦੱਸਿਆ ਇੱਧਰਲੇ ਪਾਸੇ ਪੱਥਰ ਦੇ ਹੀ ਪਹਾੜ ਆ, ਇਹ ਜੈਪੋਲ ਆ। ਪੋਲ ਦਾ ਮਤਲਬ ਦਰਵਾਜ਼ਾ ਹੁੰਦਾ ਵਾ। ਤੇ ਆ ਖਿੜਕੀਆਂ ਲੱਗੀਆਂ ਹੋਈਆਂ, ਮਤਲਬ ਇੱਥੇ ਚੌਂਕੇ ਇਹਦੇ 5-6 ਤਾਂ ਗੇਟ ਹੀ ਦੱਸੇ ਜਾਂਦੇ ਸੀਗੇ। ਇਸ ਵਕਤ ਕਿਲ੍ਹੇ ਦੇ ਪਹਾੜ ਦੇ ਇਰਦ ਗਿਰਦ ਘੁੰਮ ਕੇ ਆਪਾਂ ਉਤਲੇ ਵਾਲੇ ਪਾਸੇ ਨੂੰ ਜਾਵਾਂਗੇ। ਉਹ ਵੀ ਇੱਕ ਸੁਰੱਖਿਆ ਚੌਂਕੀ ਸੀ, ਉਹਦੇ ਵਿੱਚ ਤੁਹਾਨੂੰ ਹੋਲ ਨਜ਼ਰ ਆਉਣਗੇ ਜਿੱਥੇ ਕਿ ਤੋਪਾਂ ਖੜੀਆਂ ਹੁੰਦੀਆਂ ਸੀਗੀਆਂ। ਇਹ ਕੰਧ ਬਹੁਤ ਦੂਰ ਤੱਕ ਆ, ਵਿੰਗੀ ਤਰਿੰਗੀ ਪਹਾੜਾਂ ਦੇ ਉੱਤੇ। ਹੈਰਾਨ ਹੋ ਜਾਓਗੇ ਯਾਰ, ਇਹ ਕੰਧ ਕੀਤੀ ਕਿਵੇਂ ਹੋਈ ਯਾਰ, ਬੰਦਾ ਕਿਵੇਂ ਪੈੜ ਲਾਈ ਹੋਊਗੀ, ਕਿਵੇਂ ਇਹ ਕੀਤੀ ਹੋਊਗੀ, ਕਿ ਬਹੁਤ ਵੱਡੀ ਗੱਲ ਆ। ਚਲੋ ਇੱਕ ਹੋਰ ਵੀ ਇਹ 'ਚ ਕਲਾਕਾਰੀ ਇੰਨੀ ਕੀਤੀ, ਥੱਲੋਂ ਆ ਸਾਦੀ ਕੰਧ, ਉੱਤੇ ਆ ਟੇਪਰ ਆ। ਕਰਨ ਵਿਰਾਜ ਇੱਥੋਂ ਇਹ ਦਿਖਾ ਦੀ, ਆ ਟੇਪਰ ਆ, ਲੈ ਆ ਟੇਪਰ ਬਣਤਰ ਆ। ਮਤਲਬ ਇਹ 'ਚ ਵੀ ਹਰ ਪੱਥਰ 'ਚ ਡਿਜ਼ਾਈਨਿੰਗ ਕੀਤੀ ਹੋਈ ਨਜ਼ਰ ਆਊਗੀ। ਮਗਰ ਤੱਕ ਦੇਖੋਗੇ ਨਾ ਵੀ ਕਿੰਨਾ ਡਿਜ਼ਾਈਨ, ਕਿੰਨੀ ਕਲਾਕਾਰੀ ਕੀਤੀ ਹੋਈ ਆ। ਚਲੋ ਅੱਗੇ ਚੱਲਦੇ ਆਂ, ਦੇਖਦੇ ਆਂ ਹੋਰ ਵੀ। ਇਹ ਮੈਨੂੰ ਖੂਬਸੂਰਤ ਚੀਜ਼ ਲੱਗੀ ਸੀ, ਮੈਂ ਕਿਹਾ ਦਿਖਾ ਦਿਆਂ। ਬਹੁਤ ਸੰਘਣਾ ਸੰਘਣਾ ਜੰਗਲ ਆ, ਬਸ ਇਹਨੂੰ ਪਾਲਿਆ ਕਿਹਨੇ ਆ? ਕੁਦਰਤ ਨੇ ਹੀ ਪਾਲਿਆ ਵਾ। ਮੀਂਹ ਦਾ ਪਾਣੀ ਆਉਂਦਾ ਵਾ, ਉਹਦੇ ਨਾਲ ਹੀ ਝੀਲਾਂ ਚੱਲਦੀਆਂ ਵਾ ਤੇ ਇੱਥੋਂ ਦੀ ਜਨ ਜੀਵਨ ਚੱਲਦਾ ਵਾ।
ਉਸ ਕਿਲ੍ਹੇ ਦੇ ਵਿੱਚ ਆ ਜਿੱਥੇ ਕੁੱਤਾ ਤੋਪ ਨੂੰ ਚਲਾਉਂਦਾ ਹੁੰਦਾ ਸੀਗਾ, ਉਹਦਾ ਥਾਂ ਵੀ ਬਣਿਆ ਹੈਗਾ ਵਾ। ਉਹਦਾ ਕੁੱਤੇ ਦਾ ਨਾਂ ਸੀਗਾ ਵਿਕਟਰ, ਜਰਮਨ ਸ਼ੈਫਰਡ ਕੁੱਤਾ ਸੀਗਾ। ਅਸਲ 'ਚ ਜਿਹੜਾ ਇੱਥੋਂ ਦਾ ਰਾਜਾ ਸੀ ਨਾ, ਉਹਦੀ ਲਾਗ ਡਾਟ ਚੱਲਦੀ ਸੀ ਲਾਰਡ ਵਿਕਟਰ ਦੇ ਨਾਲ। ਉਹਨੂੰ ਸਬਕ ਸਿਖਾਉਣ ਦੇ ਲਈ ਉਹ ਫਿਰ ਇੱਥੋਂ ਦੇ ਰਾਜੇ ਨੇ ਕੁੱਤੇ ਦਾ ਨਾਂ ਵਿਕਟਰ ਰੱਖਤਾ। ਤੇ ਵਿਕਟਰ ਕੀ ਕਰਦਾ, ਇੰਨਾ ਟ੍ਰੇਨਡ ਕੀਤਾ ਹੋਇਆ ਸੀ ਕਿ ਉਹ ਵੱਡੀ ਤੋਂ ਵੱਡੀ ਤੋਪ ਨੂੰ ਚਲਾ ਦਿੰਦਾ ਸੀਗਾ। ਉਹ ਰੱਸੀ ਨੂੰ ਅੱਗ ਲਾਈ ਹੁੰਦੀ ਸੀ, ਰੱਸੀ ਖਿੱਚ ਦਿੰਦਾ ਸੀ ਤੇ ਉਹ ਅੱਗ ਤੱਕ ਪਹੁੰਚ ਜਾਂਦੀ ਹੁੰਦੀ ਸੀਗੀ। ਉਹਦੀ ਇੱਧਰ ਕਿਤੇ ਸਮਾਧ ਬਣੀ ਹੋਈ ਆ ਤੇ ਇਹ ਆਹ ਰਾਹ ਸ਼ਾਇਦ ਜਾਂਦਾ ਵਾ। ਆਜੋ ਇੱਧਰਲੇ ਪਾਸੇ ਕਿਲ੍ਹਾ ਨਾਲ ਆ, ਮੈਂ ਕਿਹਾ ਵੀ ਪਹਿਲਾਂ ਉਸ ਪਾਸੇ ਜਾਈਏ। ਤੇ ਉਹ ਫਿਰ ਨਾ ਕੁੱਤਾ ਅੱਗ ਲਾ ਦਿੰਦਾ ਸੀ ਜਦੋਂ, ਉਹ ਪਾਣੀ 'ਚ ਛਾਲ ਨਾਲ ਹੀ ਮਾਰ ਜਾਂਦਾ ਸੀਗਾ। ਥੱਲੇ ਖੇਲ ਬਣਾਈ ਸੀ, ਕੁੰਡ ਬਣਾਇਆ ਸੀਗਾ। ਉਹ ਕੁੰਡ ਇਸ ਕਰਕੇ ਬਣਾਇਆ ਸੀ ਕਿ ਉਹਦੇ ਕੰਨ ਨਾ ਬੋਲੇ ਹੋ ਸਕਣ ਇਸੇ ਤਰੀਕੇ ਦੇ ਨਾਲ। ਤੇ ਉਹ ਫਿਰ ਤੇ ਉਹ ਨਾ ਦਿਨ ਦੇ ਵਿੱਚ 3 ਟਾਈਮ ਤੋਪ ਚਲਾਉਂਦਾ ਹੁੰਦਾ ਸੀਗਾ। ਉਹ ਕਾਤਾ ਕਾਰਨ ਕੀ ਕਿ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਜੇ, ਮਤਲਬ ਕਹਿ ਸਕਦੇ ਹਾਂ ਕਿ ਵੀ ਟਾਈਮ ਦਾ ਪਤਾ ਲੱਗ ਜੇ, ਸਮਾਚਾਰ ਦਾ ਪਤਾ ਲੱਗ ਜੇ। ਤੇ ਇਸੇ ਤਰੀਕੇ 3 ਟਾਈਮ ਚਲਾਉਂਦਾ ਸੀ। ਪਰ ਇੱਕ ਵੇਲਾ ਐਸਾ ਆਇਆ ਕਿ ਉਹ ਵੱਡੀ ਤੋਪ ਚਲਾਉਣ, ਕਿਉਂਕਿ ਦੁਨੀਆ ਦੀ ਦੂਜੇ ਨੰਬਰ ਦੀ ਤੋਪ ਇੱਥੇ ਹੁੰਦੀ ਸੀ। ਪਹਿਲੀ ਵੱਡੀ ਤੋਪ ਸੀ ਜੈਵਾਨ ਤੇ ਦੂਜੀ ਵੱਡੀ ਤੋਪ ਸੀਗੀ ਇੱਥੇ ਪਈ ਹੁੰਦੀ, ਨਾਂ ਨਹੀਂ ਪਤਾ ਉਹਦਾ ਕੀ ਆ, ਪਰ ਉਹ ਤੋਪ ਨੂੰ ਚਲਾਉਣ ਸਮੇਂ ਫਿਰ ਉਹ ਖਤਮ ਹੋ ਗਿਆ ਸੀ। ਤੇ ਆਜੋ ਇੱਧਰਲੇ ਪਾਸੇ ਚੱਲ ਗਏ, ਸ਼ਾਇਦ ਮੈਨੂੰ ਲੱਗਦਾ ਉਹ ਥਾਂ ਤੇ ਹੋਊਗਾ, ਉੱਥੇ ਤੋਪ ਚਲਾਉਂਦਾ ਹੋਊਗਾ ਉਹ ਥਾਂ ਤੇ ਵਿਕਟਰ। ਆਜੋ ਚੱਲੀਏ ਕਰਨ। ਤੇ ਮਤਲਬ ਇਸ ਤਰੀਕੇ ਉਹਦਾ ਨਾਲ ਜਰਮਨ ਸ਼ੈਫਰਡ ਨਸਲ ਦਾ ਸੀ, ਇਸ ਤਰੀਕੇ ਨਾਲ ਸਿਖਾਇਆ ਹੋਇਆ ਸੀਗਾ, ਕਿਉਂਕਿ ਜਿਹੜੀ ਉਹ ਤੋਪ ਚਲਾਉਂਦੇ ਸੀ ਨਾ, ਕੰਨ ਦੇ ਪਰਦੇ ਪਾੜ ਜਾਂਦੇ ਸੀ। ਇਸ ਕਰਕੇ ਰਾਜੇ ਨੇ ਟ੍ਰੇਨਡ ਕੀਤਾ ਵੀ ਕਿਸੇ ਮਨੁੱਖ ਦਾ ਨੁਕਸਾਨ ਨਾ ਹੋਵੇ। ਤੋਪਾਂ ਦੇ ਪ੍ਰੀਖਣ ਦੇ ਲਈ ਕੁੱਤੇ ਨੂੰ ਟ੍ਰੇਨਡ ਕੀਤਾ ਗਿਆ ਸੀਗਾ। ਇਹ ਬਹੁਤ ਵੱਡੀ ਗੱਲ ਆ। ਜਰਮਨ ਸ਼ੈਫਰਡ ਨਸਲ ਦਾ ਕੁੱਤਾ ਸੀ। ਆਹ ਕਿਲੇ ਦੀ ਕੰਧ ਇੱਧਰੋਂ ਆ ਗਈ ਤੇ ਆਪਾਂ ਇੱਧਰ ਹੀ ਚੱਲ ਗਏ ਹਨਾ ਥੱਲੇ ਨੂੰ। ਰਾਹ ਦੇਖੋ ਕਿਹੇ ਜਿਹਾ ਵਾ। ਤੇ ਇੱਕ ਮੈਂ ਹੋਰ ਖਾਸ ਗੱਲ ਦੱਸ ਦਿਆਂ, ਜਦੋਂ ਐਮਰਜੈਂਸੀ ਵੇਲੇ ਦੱਸਿਆ ਜਾਂਦਾ ਵੀ ਜੈਗੜ੍ਹ ਕਿਲੇ ਦੇ ਵਿੱਚ ਇੰਦਰਾ ਗਾਂਧੀ ਨੇ ਫੌਜ ਭੇਜੀ ਸੀ ਵੀ ਖਜ਼ਾਨਾ ਉੱਥੇ ਕੱਢ ਕੇ ਲਿਆ, ਓਹ ਹੋ ਹੋ, ਫੌਜ ਭੇਜੀ ਸੀ ਵੀ ਖਜ਼ਾਨਾ ਉੱਥੋਂ ਕੱਢ ਕੇ ਲਿਆਓ, ਤਾਂ ਦੱਸਿਆ ਜਾਂਦਾ ਵੀ ਇੱਥੇ ਇਸ ਕਿਲੇ ਦੇ ਵਿੱਚ ਵੀ ਖਜ਼ਾਨਾ ਬਹੁਤ ਸੀਗਾ, ਕਿਉਂਕਿ ਇਹ ਵੀ ਉਹਨਾਂ ਨਾਲ ਸੰਬੰਧ ਰੱਖਦਾ ਸੀ। ਤੇ ਜਦੋਂ ਉੱਥੇ ਫੌਜ ਭੇਜੀ ਗਈ, ਦੱਸਿਆ ਇਹ ਜਾਂਦਾ ਵਾ ਵੀ ਇਸ ਕਿਲੇ ਦੇ ਵਿੱਚੋਂ ਵੀ ਉਹ ਖਜ਼ਾਨਾ ਕੱਢ ਕੇ ਕਿਤੇ ਦੂਰ ਪਹੁੰਚਾ ਦਿੱਤਾ ਗਿਆ ਸੀ ਸੁਰੱਖਿਅਤ ਥਾਂ ਦੇ ਉੱਤੇ। ਮਤਲਬ ਇਸ ਕਿਲੇ ਦਾ ਦੱਸਿਆ ਜਾਂਦਾ ਉਹ ਖਜ਼ਾਨਾ ਸੀ ਜਾਂ ਨਹੀਂ ਸੀ, ਕਿੱਧਰ ਚਲੇ ਗਿਆ, ਲੱਭਿਆ ਜਾਂ ਨਹੀਂ ਲੱਭਿਆ, ਇਹ ਇੱਕ ਆਮ ਇੱਕ ਰਹੱਸ ਦਾ ਵਿਸ਼ਾ ਬਣ ਗਈਆਂ, ਇੱਕ ਕਹਿ ਲਓ ਕਿ ਬੀਤੇ ਜ਼ਮਾਨੇ ਦੀ ਗੱਲ ਬਣ ਕੇ ਰਹਿ ਗਈ। ਕੋਈ ਪੁਖਤਾ ਸਬੂਤ ਨਹੀਂ ਮਿਲਦਾ। ਸਰਕਾਰੀ ਜੋ ਨੇੜੇ ਦੇ ਸਰਕਾਰ ਦੇ ਨੇੜਲੇ ਹੋਣਗੇ ਉਹਨਾਂ ਨੂੰ ਹੋ ਸਕਦਾ ਇਸ ਚੀਜ਼ ਦਾ ਪਤਾ ਹੋਵੇ, ਪਰ ਨਿਕਲ ਕੇ ਗੱਲ ਸਾਹਮਣੇ ਇਹ ਆਈ ਹੈ। ਤੇ ਗੱਲ ਨਿਕਲਣ ਦਾ ਕਾਰਨ ਇਹ ਹੁੰਦਾ ਵੀ ਕੁਛ ਨਾ ਕੁਛ ਤਾਂ ਹੋਇਆ ਸੀ। ਆਜੋ ਆ ਗਏ ਆ, ਆਜੋ ਇੱਧਰਲੇ ਪਾਸੇ ਚੱਲੀਏ। ਬੋਰਡ ਆ ਕੇ ਇਸ ਏਰੀਏ 'ਚ ਟਾਈਗਰਾਂ ਦੀ ਮੂਵਮੈਂਟ ਬਹੁਤ ਜ਼ਿਆਦਾ, ਜ਼ਿਆਦਾ ਦੂਰ ਤੱਕ ਨਹੀਂ ਜਾਣ ਦਿੰਦੇ। ਬੋਰਡ ਕਿੱਡਾ ਸੋਹਣਾ ਯਾਰ, ਮਾਰਚ ਦੇ ਵਿੱਚ ਆ। ਤਾਂ ਆਜੋ, ਹੈਂ ਇਹੀ ਜਗ੍ਹਾ ਹੋਊਗੀ। ਇੱਥੇ ਆ ਕੁਛ ਲਿਖਿਆ ਵੀ ਆ, ਸਵਾਨ ਆਦੇਸ਼, ਸਵਾਨ ਲਾਰਡ ਵਿਕਟਰ alwar ਕੇ ਮਹਾਰਾਜਾ ਜੈ ਸਿੰਘ ਕਾ ਕੁੱਤਾ ਥਾ। ਉਹਦਾ ਜੈ ਸਿੰਘ ਦਾ ਕੁੱਤਾ ਸੀਗਾ, वो चलाने का कार्य करता, तोप चलाने का कार्य करता। तोप का उपयोग समय बिताने के लिए किया जाता था। महाराजा तेज सिंह के शासनकाल में ये तोप चलाने वक्त फट गई थी। अच्छा, तोप फट गई थी, इसी कारण स्वान लॉर्ड विक्टर की मृत्यु हो गई थी। ये स्मारक 1940 में स्वान लॉर्ड विक्टर की स्मृति में निर्मित किया गया। फटी हुई तोप भी देखी जा सकती है। ਫਟੀ ਹੋਈ ਤੋਪ ਕਿੱਥੇ ਆ?
ਉਹ ਪਈ ਹੈ ਜੀ ਉੱਪਰ।
ਉਹ ਤੋਪ ਸੀ ਚਲਾਉਣ ਵੇਲੇ। ਹਾਂ, ਆਜੋ।
ਇਹ ਉਹਦੀ ਸਮਾਧੀ ਆ।
ਇਹ ਸਮਾਧ ਆ ਕੁੱਤੇ ਦੀ। ਆਹ ਦੇਖੋ ਯਾਰ, ਲੈ ਲਾਰਡ ਵਿਕਟਰ ਯਾਰ, ਕਿੰਨੀ ਮੁਹੱਬਤ ਕਰਨ ਵਾਲੇ ਵੀ ਬੰਦੇ ਲੋਕ ਕਿਵੇਂ ਆ ਯਾਰ, ਆਪਣੇ ਕਿੰਨਾ ਸਤਿਕਾਰ ਕਰਦੇ ਵੀ, ਇਹ ਵੀ ਸੀਗਾ ਵੱਡੀ ਗੱਲ ਹੈ ਨਾ।
ਬਿਲਕੁਲ।
ਹਾਂ, ਇੱਥੇ ਆਹ ਤੋਪ ਦਾ ਇੱਕ ਹਿੱਸਾ ਟੁੱਟਿਆ ਪਿਆ।
ਹਿੱਸਾ ਇਹ ਪਿਆ, ਬਾਕੀ ਉਹ ਪਿਆ।
ਆਹ ਤੋਪ ਚਲਾਉਣ ਵੇਲੇ ਇੱਕ ਭਾਗ ਯਾਰ, ਕਿੱਡੀ ਤੋਪ ਹੀ ਬਾਹਲੀ ਵੱਡੀ ਸੀ ਯਾਰ। ਲੈ
ਬਾਈ, ਇਹ ਫਟਿਆ ਕਿਵੇਂ ਹੋਣਾ ਵੀ ਦੇਖੋ।
ਹੈਂ, ਕਮਾਲ ਦੀ ਗੱਲ ਆ, ਕਿਵੇਂ ਫਟੀ ਹੋਊਗੀ। ਆਹ ਕਾ ਹਿੱਸਾ ਪਿਆ ਤੋਪ ਦਾ ਫਟਿਆ ਹੋਇਆ। ਆਜੋ ਕਰਨ, ਇੱਧਰ ਆਜੋ। ਤੇ ਇੱਕ ਹਿੱਸਾ ਆ ਪਿਆ ਵਾ, ਆ ਲੈ, ਇਹਦੇ ਨਾਲੋਂ ਹਿੱਸਾ ਉਹ ਟੁੱਟ ਕੇ ਗਿਆ ਹੋਇਆ ਵਾ। ਤੇ ਕਿੱਡੀ ਲੰਬੀ ਤੋਪ ਆ, ਤੇ ਉੱਤੇ ਆ ਕਲਾਕਾਰੀ ਦੇਖੋ ਕਿੰਨੀ ਆ, ਆ ਕਲਾਕਾਰੀ ਦੇਖੋ ਕਿੰਨੀ ਕੀਤੀ ਹੋਈ ਆ, ਕਮਾਲ ਯਾਰ। ਤੇ ਵਿਸ਼ਾਲ ਕਿੰਨੀ ਆ, ਇਹ ਹੋਊਗੀ 20 ਫੁੱਟ ਦੇ ਨੇੜੇ, 20 ਫੁੱਟ ਦੇ ਨੇੜ ਆ।
ਹਾਂ, 20 ਫੁੱਟ ਦੇ
ਇੱਧਰਲੇ ਪਾਸੋਂ ਬਰੂਦ ਨਿਕਲਦਾ ਸੀਗਾ, ਆਹਾ ਇੱਧਰੋਂ ਆਹ ਹਾਂ ਦੇਖ ਲੈ, ਆਹ ਚੀਜ਼ ਪਾੜ ਕੇ ਧਰਤੀ ਕਿੰਨਾ ਇੱਥੇ ਨਾ
ਇਹਦੀ ਸ਼ਕਤੀ ਹੁੰਦੀ ਆ ਵੀ ਐਡਾ ਲੋਹਾ ਪਾੜਤਾ। ਉਹ ਕੁਛ ਹਿੱਸਾ ਥੱਲੇ ਵੀ ਪਿਆ ਦੇਖੋ, ਉਹ ਦੇਖੋ ਥੱਲੇ ਵੀ ਪਿਆ ਕੁਛ ਹਿੱਸਾ।
ਹੈਂ, ਕੁਛ ਹਿੱਸਾ ਇਹਦਾ ਟੁੱਟ ਕੇ ਥੱਲੇ ਵੀ ਡਿੱਗਿਆ ਹੋਇਆ ਵਾ ਇੱਧਰਲੇ ਪਾਸੇ। ਹਾਂ ਦੇਖੋਗੇ ਤੁਸੀਂ, ਦੇਖੋ ਯਾਰ ਇਹ ਚੀਜ਼ ਕਮਾਲ ਦੀ ਸੀ ਯਾਰ, ਹੈਗਾ ਨਾ ਖਾਸ ਗੱਲ ਆ। ਥੱਲੇ ਪਾਸੇ ਪੈਸਾ ਦੱਸ ਜੂਗਾ ਕੁਝ ਹਿੱਸਾ ਤੁਹਾਨੂੰ, ਕਿਉਂਕਿ ਝਾੜੀਆਂ 'ਚ ਪਿਆ ਵਾ, ਕੈਮਰਾ ਹੋ ਸਕਦਾ ਕੈਪਚਰ ਨਾ ਕਰ ਪਾਵੇ। ਤੇ ਆਹ ਕੀ ਆ? ਇਹ ਸੀ ਇੱਥੇ ਤੋਪ ਫਿੱਟ ਕੀਤੀ ਹੁੰਦੀ, ਇਹ ਚੀਜ਼ ਨਾਲ ਤੋਪ ਨੂੰ ਮਤਲਬ ਇੱਕ ਸਟੈਂਡ ਬਾਈ ਕੀਤੇ ਖੜਾਇਆ ਜਾ ਸੀ। ਤੇ ਇੱਧਰਲੇ ਪਾਸੇ ਨੂੰ ਮਤਲਬ ਕਿਉਂਕਿ ਇੱਧਰਲਾ ਸਾਰਾ ਮੈਦਾਨੀ ਏਰੀਆ ਵਾ, ਉਹ ਹੁਣ ਘਰ ਬਣ ਕੇ ਦਿਸਦੇ ਆ, ਤੇ ਇੱਧਰੋਂ ਹੀ ਹਮਲਾਵਰ ਆ ਸਕਦਾ ਸੀ ਮੈਦਾਨ ਵਾਲੇ ਪਾਸਿਓਂ, ਤਾਂ ਇੱਧਰ ਗੋਲਾ ਦਾਗ ਕੇ ਹੀ ਸ਼ਤਰੂ ਨੂੰ ਜਾਂ ਦੁਸ਼ਮਣ ਨੂੰ ਖਤਮ ਕੀਤਾ ਜਾ ਸਕਦਾ। ਇੱਕ ਆਹ ਪਈ ਆ ਤੋਪ, ਆਹ ਪਈ ਆ, ਆਹ ਉਹਦੇ, ਉਹ ਦੇਖੋ ਯਾਰ, ਹੈਂ ਦੇਖਿਆ, ਇੱਕ ਉਹ ਤੋਪ ਪਈ ਆ। ਇਹਦੇ ਨੇੜੇ ਤੇੜੇ ਹੋਰ ਸਰਚ ਕਰਨੀ ਹੋਵੇ, ਬਹੁਤ ਸਾਰੀਆਂ ਚੀਜ਼ਾਂ ਇਹਦੇ ਆਲੇ ਦੁਆਲੇ ਖਿਲਰੀਆਂ ਹੋਈਆਂ ਮਿਲ ਜਾਣਗੀਆਂ। ਤੇ ਕਿਲ੍ਹਾ ਇਹਦੇ ਨਾਲ ਵਾਲੇ ਪਾਸੇ ਉਹ ਤਾਂ ਰਹਿ ਗਿਆ, ਉਹ ਦੇਖ ਸਕਦੇ ਹੋ ਤੁਸੀਂ, ਕਿਲ੍ਹਾ ਉੱਪਰ ਵਾਲੇ ਪਾਸੇ ਬਣਿਆ ਹੋਇਆ ਵਾ।
ਇਹ ਉਹ ਤੋਪਾਂ ਖਿੱਚਣ ਦੇ ਲਈ ਇਹ ਸਟਰਕਚਰ ਆ। ਤੋਪਾਂ ਨੂੰ ਟੋਚਨ ਪਾ ਕੇ ਇਹਦੇ ਨਾਲ ਲਿਜਾਇਆ ਜਾਂਦਾ ਸੀਗਾ। ਢਾਂਚਾ ਇਹ ਸਟੈਂਡ ਕਹਿ ਸਕਦੇ ਆ। ਇੱਥੇ ਮੂਹਰੇ ਹਾਥੀ ਵਗੈਰਾ ਜੁੜ ਜਾਂਦੇ ਸੀਗੇ ਤੇ ਇਹਨੂੰ ਚੜਾਉਣ ਦੇ ਟੇਪਰ ਥਾਂ ਦਿਖਾ ਦਿਆਂ। ਉਰੇ ਆਓ ਕਰਨ ਵਿਰਾਜ, ਇੱਧਰ ਆ ਜਾਓ। ਇਹ ਤੋਪਾਂ ਇਹਦੇ ਨਾਲ ਦੀਆਂ, ਇਹ ਛੋਟਾ ਸਟੈਂਡ ਆ ਛੋਟੀ ਤੋਪ ਵਾਸਤੇ। ਆਹ ਦੇਖੋ, ਇਹ ਤੋਂ ਬਾਅਦ ਚ ਆਹ ਦਿਖਾਈ, ਆਹ ਕਿੱਲ ਲੱਗਿਆ ਨਾ, ਕੋਈ ਹਾਥੀ ਇੱਕਦਮ ਸਿਰ ਲਾ ਕੇ ਤੋੜੂਗਾ ਇਹਨੂੰ, ਤੋ ਇਸ ਕਰਕੇ ਕਿੱਲ ਲਾਏ ਗਏ ਸੀ ਤਾਂ ਕਿ ਕੋਈ ਹਾਥੀ ਇਹਨੂੰ ਤੋੜ ਨਾ ਪਾਵੇ। ਜਿਹੜੀਆਂ ਤੋਪਾਂ ਤਾਂ ਚੜਾਉਣੀਆਂ ਉਦੋਂ ਫਿਰ ਇਸ ਤਰੀਕੇ ਦੇ ਟੇਪਰ ਬਣਾਏ ਜਾਂਦੇ ਸੀ। ਆ ਵੀ ਜਦੋਂ ਤੋਪ ਚੜਾਉਣੀ, ਭਾਵੇਂ ਇੱਥੇ ਚੜਾਉਣੀ ਆ, ਤਾਂ ਲੈ ਕੇ ਜਾਣੀ ਆ ਛੱਤ ਤੇ, ਤਾਂ ਇਹ ਇੱਦਾਂ ਇਹ ਵਰਕ ਕਰਦਾ ਸੀਗਾ। ਇਸ ਪਾਣੀ ਦੇ ਕਿਲ੍ਹੇ 'ਚ ਨਾ ਪਾਣੀ ਦੇ ਵੀ ਪੂਰੇ ਸਰੋਤ ਸੀ। ਉਹ ਹੁਣ ਹੈਗਾ ਭਾਗ ਜੰਗਲਾਂ ਦੇ ਵਿੱਚ, ਉੱਥੇ ਜਾ ਨਹੀਂ ਸਕਦੇ ਕਿਉਂਕਿ ਟਾਈਗਰ ਬਹੁਤ ਆ। ਇਹ ਇੱਕ ਅਲੱਗ ਬੌਲੀ ਆ, ਦੇਖੋ, ਇਹ ਵੀ ਇੱਕ ਪਾਣੀ ਦਾ ਸਰੋਤ ਆ। ਇੱਥੇ ਪਾਣੀ ਜਮ੍ਹਾਂ ਕਰ ਲੈਂਦੇ ਸੀ। ਚਾਰੇ ਪਾਸੇ ਮੀਂਹ ਦਾ ਹੁੰਦਾ ਨਾ, ਕਹਿ ਲਓ ਕਿ ਮੀਂਹ ਦਾ ਜਿਹੜਾ ਪਾਣੀ ਹੁੰਦਾ ਸਾਰਾ ਉਹਨੂੰ ਇੱਥੇ ਸਟੋਰ ਕਰ ਲਿਆ ਜਾਂਦਾ ਸੀਗਾ। ਇਹਦੇ ਵਿੱਚ ਕਿਲ੍ਹੇ ਦੇ ਆਲੇ ਦੇ ਜਿਹੜਾ ਚਾਰੇ ਪਾਸੇ ਤੁਹਾਨੂੰ ਸੁਰਾਖ ਨਜ਼ਰ ਆ ਜਾਣਗੇ। ਕਰਨ ਵਿਰਾਜ, ਆਪਾਂ ਉੱਤਰਲੇ ਪਾਸੇ ਚੱਲ ਗਏ, ਇੱਧਰ ਚੱਲ ਗਏ। ਆਜੋ ਇੱਧਰੋਂ ਥੱਲੋਂ ਦੇਖ ਲਈਏ। ਇਸ ਕਿਲ੍ਹੇ ਦੇ ਉੱਤੇ ਲੋਧੀਆਂ ਦਾ ਸ਼ਾਸਨ ਕਾਲ ਵੀ ਰਿਹਾ ਵਾ ਤੇ ਮਤਲਬ ਵੱਡੇ ਵੱਡੇ alwar ਦੇ ਮੁਗਲਾਂ ਦਾ ਅਧਿਕਾਰ ਵੀ ਰਿਹਾ ਵਾ। ਇੱਥੇ ਦੱਸਿਆ ਜਾਂਦਾ ਵੀ ਬਾਬਰ ਨੇ ਭਾਰਤ 'ਤੇ ਹਮਲਾ ਕਰਨ ਸਮੇਂ ਇੱਥੇ ਆ ਉਹਨੇ ਵੀ ਕਹਿੰਦੇ ਵੀ ਇੱਥੇ ਆਇਆ ਸੀਗਾ। ਆਹ ਦੇਖੋ ਕਿੱਡੀ ਖੂਬਸੂਰਤ ਇਮਾਰਤ ਅੰਦਰਲੇ ਪਾਸੋਂ। ਕਰਨ ਵਿਰਾਜ, ਕਟਾਂ ਦਿਖਾ ਦੀ। ਇਹ ਮੁਗਲਾਂ ਦੇ ਅਧਿਕਾਰ ਦੇ ਵਿੱਚ ਵੀ ਇਹ ਕਿਲ੍ਹਾ ਰਿਹਾ ਸੀ। ਆ ਜਾਓ, ਬਹੁਤ ਸ਼ਾਨਦਾਰ ਕਿਲ੍ਹਾ ਵਾ। ਆਓ ਬੱਲੇ, ਆਹ ਦੇਖੋ ਕਿੰਨੀ ਹਵਾ ਆ ਰਹੀ ਆ। ਘੁਮਾ ਦੀ ਕਰਨ, ਕਿਸ ਤਰੀਕੇ ਦਾ ਤੁਹਾਨੂੰ ਨਜ਼ਰ ਆਊਗਾ। ਕਮਾਲ ਦਾ ਦ੍ਰਿਸ਼ ਆ। ਇਹ ਕਿਲ੍ਹੇ ਦੇ ਆਪਾਂ ਦੂਜੇ ਭਾਗ ਦੇ ਵਿੱਚ ਆ ਚੁੱਕੇ ਹਾਂ। ਇਸ ਕਿਲ੍ਹੇ ਉੱਤੇ ਨਾ ਬਾਬਰ ਦਾ ਵੀ ਕਬਜ਼ਾ ਰਿਹਾ। ਬਾਬਰ ਨੇ ਇੱਕ ਰਾਤ ਗੁਜ਼ਾਰੀ ਸੀ। ਜਦੋਂ ਰਾਣਾ ਸੰਗਾ ਤੇ ਬਾਬਰ ਦੀ ਜੰਗ ਹੋਈ ਆ 1527 ਈਸਵੀ ਦੇ ਵਿੱਚ, ਤਾਂ ਉਹਦੇ ਵਿੱਚ ਬਾਬਰ ਜਿੱਤ ਗਿਆ ਸੀਗਾ। ਇੱਥੋਂ ਦੇ ਸ਼ਾਸਕ ਨੇ ਬਾਬਰ ਦਾ ਸਾਥ ਦਿੱਤਾ ਸੀ, ਤਾਂ ਬਾਬਰ ਨੇ ਫਿਰ ਇੱਥੇ ਇੱਕ ਰਾਤ ਗੁਜ਼ਾਰੀ ਸੀਗੀ। ਇਹ ਬਾਲਾ ਕਿਲ੍ਹਾ ਵਾ। ਦੇਖ ਇਸ ਕਿਲ੍ਹੇ ਦੇ ਵਿੱਚ, ਉਰੇ ਆਓ ਸੂਰ ਦਿਖਾਵਾਂ। ਆ ਰੋਸ਼ਨੀ ਆਉਣ ਦਾ ਵੀ ਕੰਮ ਕਰਦੀਆਂ ਸੀਗੀਆਂ ਚੀਜ਼ਾਂ, ਦੇਖੋ ਲੈ। ਤੇ ਬਾਰਿਸ਼ ਦਾ ਪਾਣੀ ਅੰਦਰ ਨਾ ਆ ਸਕੇ ਤਾਂ ਟੇਢੇ ਮਤਲਬ ਪੋਰਸ਼ਨ ਤੁਹਾਨੂੰ ਨਜ਼ਰ ਆਉਣਗੇ। ਤੇ ਆਹ ਲਾਈਟਾਂ ਵਗੈਰਾ ਰੰਗੀਨੀ ਉਹਨਾਂ ਵੇਲਿਆਂ ਦੀ ਵੀ ਚੰਗੀ ਤਰ੍ਹਾਂ ਸਾਂਭ ਕੇ ਰੱਖੀ ਗਈ ਆ। ਤੇ ਅਲੱਗ-ਅਲੱਗ ਕਿਸਮਾਂ ਦੇ ਪੱਥਰ ਨਜ਼ਰ ਆ ਜਾਣਗੇ, ਜਿਵੇਂ ਇਹ ਡਿਜ਼ਾਈਨ ਕਰਨ ਲਈ ਆਹ ਪੱਥਰ ਵਰਤੇ ਗਏ ਆ। ਆਹਾ ਲਾਲ, ਕਾਲਾ, ਥੋੜ੍ਹਾ ਜਿਹਾ ਫਿੱਕਾ, ਅੱਡ ਅੱਡ ਕਲਰਸ ਨੂੰ ਇਹਦੇ ਵਿੱਚ ਵਰਤਿਆ ਗਿਆ ਵਾ। ਆਹ ਪੌੜੀਆਂ ਵਾ, ਪੱਥਰ ਦੀਆਂ ਪੌੜੀਆਂ ਬਣੀਆਂ ਹੋਈਆਂ ਤੇ ਟੇਢੇ ਮੇਢੇ ਗੇਟ ਆ। ਇਹਦਾ ਬਹੁਤ ਫਾਇਦਾ ਸੀ, ਕੋਈ ਹਮਲਾਵਰ ਇੱਧਰੋਂ ਆ ਰਿਹਾ ਜੇ, ਇੱਥੇ ਬੰਦਾ ਤਲਵਾਰ ਲਾ ਕੇ ਖੜਾ ਤਾਂ ਧੌਣ ਉਤਾਰ ਸਕਦਾ ਸੀ ਕਿਸੇ ਦੀ ਵੀ। ਮਤਲਬ ਇਸ ਤਰੀਕੇ ਦੀ ਸਿਕਿਉਰਿਟੀ ਵੀ ਹੁੰਦੀ ਸੀਗੀ। ਪੱਥਰ ਦੀਆਂ ਹੀ ਛੱਤਾਂ ਪਾਈਆਂ ਗਈਆਂ ਨੇ, ਬਹੁਤ ਖੂਬਸੂਰਤ ਸਲੇਟਾਂ ਜਿਹਨੂੰ ਕਹਿ ਦਿੰਦੇ ਆ। ਆ ਇੱਥੋਂ ਤੁਹਾਨੂੰ ਬਾਹਰਲਾ ਪੋਰਸ਼ਨ ਦਿਸ ਜੂਗਾ ਜਿੱਥੋਂ ਆਪਾਂ ਥੱਲੋਂ ਆਏ ਆ। ਤਾਂ ਪਰਲੇ ਪਾਸੇ ਬਰਾਂਡੇ ਦੇਖੋ ਕਿਰਾਂ ਯਾਰ, ਕਮਾਲ ਹੀ ਆ। ਆਪਾਂ ਹੋਰ ਉੱਤੇ ਚੱਲ ਗਏ, ਉਤਲੀਆਂ ਪੌੜੀਆਂ ਤਾਂ ਹੀ ਚੱਲਦੇ ਆ ਲੈ ਸ਼ਿਖਰ ਵੱਲ ਨੂੰ। ਆ ਜਾਓ।
ਹਾਂ ਦੇਖੋ, ਮਤਲਬ ਸ਼ੇਰ ਸ਼ਾਹ ਸੂਰੀ ਦਾ ਵੀ ਕਬਜ਼ਾ ਇਸ ਕਿਲ੍ਹੇ ਤੇ ਰਿਹਾ ਜਦੋਂ ਹਮਾਯੂ ਨੂੰ ਹਰਾ ਕੇ ਭਜਾ ਦਿੱਤਾ ਗਿਆ ਸੀਗਾ। ਹਮਾਯੂ ਸੀਗਾ ਬਾਬਰ ਦਾ ਮੁੰਡਾ, ਉਹਨੂੰ ਸ਼ੇਰ ਸ਼ਾਹ ਸੂਰੀ ਨੇ ਹਰਾਤਾ ਸੀਗਾ। ਉਹਨੂੰ ਹਰਾਉਣ ਤੋਂ ਬਾਅਦ ਹੀ ਫਿਰ ਸ਼ੇਰ ਸ਼ਾਹ ਸੂਰੀ ਵੀ ਇੱਥੇ ਆਇਆ ਸੀ, ਕਿਉਂਕਿ ਇਹ alwar ਸ਼ੇਰ ਸ਼ਾਹ ਸੂਰੀ ਦੇ ਕਬਜ਼ੇ ਅਧੀਨ ਆ ਗਿਆ ਸੀਗਾ। ਉਰੇ ਆਓ, ਇੱਕ ਹੋਰ ਚੀਜ਼ ਦਿਖਾਵਾਂ। ਕਰਨ ਵਿਰਾਜ ਆਇਓ, ਇੱਥੇ ਦਿਖਾਇਓ। ਪੱਥਰਾਂ ਨੂੰ ਜੁਆਇੰਟ ਕਰਨ ਲਈ ਆਹ ਤਕਨੀਕ ਵਰਤੀ ਗਈ ਆ। ਆਹ ਦੇਖੋ ਕਿਰਾ ਕਿੱਲਾਂ ਪੱਤੀਆਂ ਨਾਲ ਪੱਥਰਾਂ ਨੂੰ ਜੋੜਿਆ ਤਾਂ ਕਿ ਹਿੱਲਣ ਨਾ, ਮਤਲਬ ਇਹਨਾਂ 'ਚ ਲਚਕ ਜੀ ਨਾ ਪੈਦਾ ਹੋ ਜੇ। ਮੈਨੂੰ ਤੁਰਦੇ ਨੂੰ ਡਰ ਆ ਰਿਹਾ ਵਾ ਸੱਚ ਪੁੱਛੋ ਤਾਂ, ਪਰ ਮਜ਼ਬੂਤ ਚੀਜ਼ਾਂ ਨੇ ਉਹਨਾਂ ਵੇਲਿਆਂ ਦੀਆਂ। ਆ ਜਾਓ, ਇਹ ਖੁੱਲ੍ਹਾ ਏਰੀਆ ਆ ਗਿਆ, ਅਲੱਗ-ਅਲੱਗ ਪੋਰਸ਼ਨ। ਹੁਣ ਦੇਖੋ ਇਹ ਜਾਲੀਆਂ ਦਾ ਨਮੂਨਾ, ਇਹ ਹੈਗਾ ਥੱਲੇ ਨੂੰ। ਜੇ ਤਾਂਹ ਨੂੰ ਹੁੰਦੀਆਂ ਤਾਂ ਬਾਹਰ ਦੇਸ਼ ਨਹੀਂ ਦੇਖ ਨਹੀਂ ਸੀ ਸਕਣਾ। ਇਹ ਥੱਲੇ ਨੂੰ ਕਰਕੇ ਆਪਾਂ ਬਾਹਰ ਦਾ ਸਾਰਾ ਮਾਹੌਲ ਦੇਖ ਸਕਦੇ ਹਾਂ ਵੀ ਕੌਣ ਕੀ ਆ ਰਿਹਾ, ਮਤਲਬ ਨਿਗਾਹ 'ਚ ਪੈਂਦੀ ਚੀਜ਼ ਆ। ਆਹ ਦੇਖੋ ਇਹ ਕਿਸ ਤਰੀਕੇ ਨਾਲ ਰੱਖਿਆ ਹੋਇਆ ਵਾ। ਇਹ 'ਚ ਪਹਿਰੇਦਾਰੀ ਦਾ ਵੀ ਕੰਮ ਕਰਦੀ ਸੀ ਤੇ ਰਾਣੀਆਂ ਬੈਠ ਵੀ ਸਕਦੀਆਂ ਸੀਗੀਆਂ। ਆ ਜਾਓ, ਆ ਤਾਂ ਆ ਗਈ ਇੱਧਰ। ਵਾਹ ਜੀ ਵਾਹ, ਇਹ ਇੱਕ ਕਿਸਮ ਦਾ ਹਵਾ ਮਹਿਲ ਆ। ਹਵਾ ਮਹਿਲ ਮਤਲਬ ਇੱਥੇ ਹਵਾ ਆਉਂਦੀ ਸੀ ਖੁੱਲ੍ਹੀ, ਕਿਉਂਕਿ ਇੱਧਰਲੇ ਪਾਸੇ ਝੀਲ ਵੀ ਆ, ਉਹ ਡੈਮ ਬਣਿਆ ਕਰਕੇ। ਕਰਨ ਵਿਰਾਜ ਦਿਖਾਈ ਇੱਧਰੋਂ ਨੇੜੇ ਕਰਕੇ, ਮਤਲਬ ਇੱਥੇ ਬੈਠਣ ਨੂੰ ਮਤਲਬ ਗਰਮੀਆਂ ਦੇ ਵਿੱਚ ਪੂਰਾ ਰੰਗੀਨ ਮਾਹੌਲ ਬਣ ਜਾਂਦਾ ਸੀਗਾ। ਜਾਲੀਆਂ ਥਾਣੀ ਬਾਹਰਲੇ ਪਾਸੇ ਹਵਾ ਵੀ ਆਉਂਦੀ ਸੀਗੀ, ਉਹ ਝਰੋਖੇ ਥਾਣੀ ਜਾਲੀਆਂ ਦਿਸ ਜਾਣਗੀਆਂ ਤੁਹਾਨੂੰ। ਇੱਧਰੋਂ ਕਰਨ ਘੁਮਾ ਦਿਓ, ਬਾਹਰਲੇ ਪਾਸੋਂ ਬਿਊਟੀ ਵੀ ਆ ਜਾਂਦੀ ਸੀਗੀ। ਤੇ ਆਹ ਛੋਟੇ ਛੋਟੇ ਮਸ ਕਹਿ ਸਕਦੇ ਹਾਂ ਕਿ ਕੁਛ ਸਮਾਨ ਰੱਖਣ ਕਰਨ ਨੂੰ ਇਹ ਚੀਜ਼ਾਂ ਬਣਾਈਆਂ ਗਈਆਂ ਸੀ। ਆਪਾਂ ਹੁਣ ਉਸ ਸਾਈਡ ਚੱਲ ਗਏ। ਇੱਕ ਤਾਂ ਪੌੜੀਆਂ, ਰਸਤਾ ਪੌੜੀਆਂ ਦੀ ਤਰ੍ਹਾਂ ਆਉਂਦਾ। ਕਰਨ ਵਿਰਾਜ ਨੇੜੇ ਦਿਖਾਇਓ ਜਿਹੜੀਆਂ ਪੌੜੀਆਂ ਨੇ, ਤੇ ਇੱਕ ਆ ਟੇਪਰ ਆ, ਪੌੜੀਆਂ ਨਾਲੇ ਟੇਪਰ। ਇਹ ਸੀਗਾ ਤੋਪ ਲਿਜਾਣ ਨੂੰ, ਕਿਸੇ ਵੀ ਵਾਲੇ ਤੋਪ ਨੂੰ ਇੱਧਰੋਂ ਉੱਧਰ ਲਿਜਾਣਾ ਪੈ ਸਕਦਾ ਸੀ, ਇਸੇ ਕਰਕੇ ਇਹ ਚੀਜ਼ਾਂ। ਹੁਣ ਜਿਵੇਂ ਇੱਥੋਂ ਥੱਲੇ ਦੇਖਣ ਨੂੰ ਇਹਨਾਂ ਦਾ ਵੀ ਟੇਢਾ ਤਿਰਛਾ ਦਿੱਤਾ ਹੋਇਆ ਵਾ, ਆਹ ਲੈ ਟੇਢਾ ਦਿੱਤਾ ਹੋਇਆ ਵਾ, ਥੱਲੇ ਦੇਖ ਸਕਣ ਇੱਥੋਂ ਤਾਂ। ਤੇ ਆਜੋ ਕਰਾਂ, ਆਹ ਦੇਖੋ ਇੱਥੋਂ ਸਾਰਾ alwar ਦਿਸੂਗਾ। ਸ਼ਹਿਰ ਇੱਧਰ ਰਹਿ ਗਿਆ ਤੇ ਜਿਹੜੀਆਂ ਵਾਦੀਆਂ ਪਹਾੜੀਆਂ ਉਹ ਇੱਧਰ। ਕਰਨ ਵਿਰਾਜ ਇੱਧਰੋਂ ਹੀ ਆਜੋ ਤੁਸੀਂ। ਆਹ ਦੇਖੋ, ਆਹ ਦੇਖੋ, ਉਹ ਕਿਲ੍ਹੇ ਦੀ ਬਾਉਂਡਰੀ ਹੈ। 5 ਕਿੱਲਿਆਂ ਕਹਿ ਲਓ ਕਿ ਸੰਘਣੇ ਜੰਗਲਾਂ 'ਚ ਫੈਲਿਆ ਹੋਇਆ, 5 ਕਿਲੋਮੀਟਰ ਖੇਤਰ 'ਚ ਫੈਲਿਆ ਹੋਇਆ। ਜਿਹੜੀ ਉਹ ਕੰਧ ਦਿਖਾਈ ਦੇ ਰਹੀ ਹੈ ਨਾ ਤੁਹਾਨੂੰ, ਇਹ 5 ਕਿਲੋਮੀਟਰ 'ਚ ਫੈਲੀ ਹੋਈ ਆ ਇਹ। ਤੇ ਕਿੰਨੇ ਹਜ਼ਾਰਾਂ ਮਿਸਤਰੀ ਤੇ ਲੱਖਾਂ ਰੁਪਈਆ ਖਰਚ ਆਇਆ ਹੋਊਗਾ। ਉਹ ਡੂੰਘੀ ਥਾਂ ਤੇ ਪਾਣੀ ਖੜ੍ਹ ਜਾਂਦਾ, ਜਦੋਂ ਬਰਸਾਤਾਂ ਹੁੰਦੀਆਂ ਵਾ ਤਾਂ ਪਾਣੀ ਇੱਥੇ ਜਮ੍ਹਾਂ ਹੋ ਜਾਂਦਾ ਵਾ। ਪਾਣੀ ਬਹੁਤ ਕੰਮ ਕਰਦਾ ਇੱਥੋਂ ਦੀ ਜਨਜੀਵਨ ਨੂੰ ਚਲਾਉਣ ਲਈ। ਆਜੋ ਕਰਨ ਇੱਧਰ ਆਜੋ।
ਇਸ ਕਿਲ੍ਹੇ 'ਚ ਕਈ ਮੰਦਿਰ ਵੀ ਸੀ, ਹਨੂੰਮਾਨ ਜੀ ਦਾ ਮੰਦਿਰ ਵੀ ਹੈਗਾ ਵਾ, ਪਾਣੀ ਦੇ ਕੁੰਡ ਵੀ ਹੈਗੇ ਆ, ਉਹ ਖੰਡਰ ਦਿਸਣਗੇ ਤੁਹਾਨੂੰ। ਇਹ ਸਾਰੀ ਅਰਾਵਲੀ ਪਰਬਤ ਸ਼੍ਰਿੰਖਲਾ। ਕਈ ਇਹ ਵੀ ਦੱਸਦੇ ਵੀ ਅਰਾਵਲੀ ਕਰਕੇ ਹੀ ਇਹਦਾ ਨਾਂ alwar ਪਿਆ। ਕਈ ਨਾਂ ਦੱਸੇ ਜਾਂਦੇ ਆ, ਮਾਨਤਾਵਾਂ ਨੇ, ਸਹੀ ਕਿਹੜਾ ਵਾ ਇਹ ਇੱਕ ਖੋਜ ਦਾ ਵਿਸ਼ਾ ਵਾ, ਜਾਂ ਅੱਡ ਅਲੱਗ ਅਲੱਗ ਸਾਰੇ ਸਹੀ ਲੱਗਦੇ ਆ, ਹਨਾ। ਤੇ ਮਤਲਬ ਇਹ alwar ਉਹ ਸਥਾਨ ਆ ਜਿੱਥੇ ਪਾਂਡਵਾਂ ਨੇ ਵੀ 13 ਸਾਲ ਬਨਵਾਸ ਕੱਟਿਆ ਸੀਗਾ। ਆਹ ਸਾਰੀ ਪਹਾੜੀ ਕਰਨ ਵਿਰਾਜ ਦਿਖਾ ਦਿਓ ਇੱਥੋਂ ਬਈ ਵੀ ਕਿੰਨਾ ਸੋਹਣਾ ਨਜ਼ਾਰਾ ਯਾਰ, ਕਮਾਲ ਦਾ। ਤੇ ਇੱਕ ਮੈਂ ਦੱਸਦਾ, ਇਹਨਾਂ ਦਾ ਚੰਗਾ ਪ੍ਰਬੰਧ ਇਹ ਆ ਕਿ ਪਾਣੀ ਦੀ ਬੋਤਲ ਤੱਕ ਵੀ ਇੱਥੇ ਲਿਆਉਣ ਨਹੀਂ ਦਿੰਦੇ ਤਾਂ ਕਿ ਗੰਦਗੀ ਪੈ ਜਾਊਗੀ, ਕਿਉਂਕਿ ਜਦੋਂ ਮਨਾ ਨਹੀਂ ਸੀ ਕਰਦੇ ਉਦੋਂ ਲੋਕ ਪਾਣੀ ਕਿੰਨਾ ਕਿੰਨਾ ਨਾਲ ਲੈ ਕੇ ਆਉਂਦੇ ਸੀ, ਬਹੁਤ ਗੰਦਗੀ ਉਹਨਾਂ ਨੇ ਫੈਲਾਈ। ਬਟ ਇਹ ਚੰਗਾ ਕੰਮ। ਉਹ ਦੇਖੋ ਤਾਂ ਪੋਰਸ਼ਨ ਦੇਖਿਓ, ਉਹ ਦੇਖਿਓ ਕਿਰਾ ਕਿੰਨੇ ਕਿੰਨੇ ਚਿੱਟੀਆਂ ਸੋਹਣੀਆਂ ਇਮਾਰਤਾਂ ਨਜ਼ਰ ਆਉਣਗੀਆਂ ਯਾਰ, ਕਮਾਲ ਦੀ ਕਲਾਕਾਰੀ ਸੀ ਇਹ। ਆਇਓ ਦਰਸ਼ਕੋ, ਤੁਹਾਨੂੰ ਇਹ ਰਾਜਿਆਂ ਦੇ ਵਾਸ਼ਰੂਮ ਕਿੱਡੇ ਕਿੱਡੇ ਹੁੰਦੇ ਸੀਗੇ। ਆਹ ਦੇਖਿਓ ਕਿਰਾ ਬਾਲਾ ਕਿਲੇ ਦੇ ਵਿੱਚ ਆਹ ਸਾਰਾ ਵਾਸ਼ਰੂਮ ਹੀ ਆ, ਐਡਾ ਵੱਡਾ। ਆਹ ਦੇਖੋ ਉਸ ਜ਼ਮਾਨੇ ਦੀ ਇਹ ਸੀਟ ਲੱਗੀ ਹੋਈ ਆ, ਟੋਇਲਟ ਸ਼ੀਟ ਲੱਗੀ ਹੋਈ ਆ ਇਸ ਤਰੀਕੇ ਦੀ, ਮਤਲਬ ਉਦੋਂ ਇੱਦਾਂ ਹੀ ਸਿੱਧੀਆਂ ਹੁੰਦੀਆਂ ਸੀਗੀਆਂ। ਤੇ ਇਹ ਵਾਸ਼ਰੂਮ ਆ ਸਾਰਾ, ਤੇ ਹਵਾਦਾਰ ਦੇ ਝਰੋਖੇ ਰੱਖੇ ਗਏ ਆ, ਮਤਲਬ ਇੰਨੇ ਵੱਡੇ ਵੱਡੇ ਉਹਨਾਂ ਜ਼ਮਾਨਿਆਂ ਦੇ ਵਿੱਚ ਵੀ ਇਹ ਵਾਸ਼ਰੂਮ ਤਿਆਰ ਕਰਦੇ ਹੁੰਦੇ ਸੀਗੇ। ਦੇਖੋ ਹੈ ਕਿ ਨਾ ਕਮਾਲ ਦੀ ਗੱਲ। ਤੇ ਕੋਈ ਉਦੋਂ ਟੋਏ ਨਹੀਂ ਸੀ ਪੱਟਦੇ, ਮਤਲਬ ਇੱਕ ਪਹਾੜੀ ਤੇ ਕਿਲ੍ਹਾ ਵਾ, ਇੱਕ ਕਾਰਨਰ ਤੇ ਬਣਾਇਆ ਗਿਆ ਸੀ ਇਹ। ਤਾਂ ਇਹ ਦੂਜੀ ਕਾਰਨ ਇਹ ਆ ਕਿ ਇਹਦਾ ਬਹੁਤ ਥੱਲੇ ਨਾ ਪਰਲੇ ਪਾਸੇ ਸਿਪਾਹੀ ਖੜੇ ਹੁੰਦੇ ਸੀ। ਉਹਦਾ ਕਾਰਨ ਕੀ ਸੀ ਕਿ ਕੋਈ ਇੱਧਰ ਦੀ ਵੀ ਆ ਨਾ ਸਕੇ, ਮਤਲਬ ਇਸ ਤਰੀਕੇ ਦੇ ਨਾਲ ਵਾਸ਼ਰੂਮ ਬਣਾਉਣ ਦੀ ਤਕਨੀਕ ਰੱਖੀ ਜਾਂਦੀ ਸੀ, ਕੋਈ ਹਮਲਾਵਰ ਵੀ ਇਸ ਤਰੀਕੇ ਨਾਲ ਅੰਦਰ ਨਾ ਆ ਸਕੇ। ਇਹ ਬਹੁਤ ਸੁਰੱਖਿਆ ਥਾਂ ਤੇ ਬਣਾਏ ਜਾਂਦੇ ਸੀ। ਕਰਨ ਉਰੇ ਲਿਆਈ ਕੈਮਰਾ ਮਾੜਾ ਜਿਹਾ, ਆਹ ਦਿਖਾਵਾਂ ਖੂਬਸੂਰਤੀ ਯਾਰ। ਇਹ ਵੀ ਕਿੰਨਾ ਹਵਾਦਾਰ ਬਣਾਇਆ ਹੋਇਆ ਵਾ। ਆਹ ਸਾਰਾ ਏਰੀਆ, ਇਹ 'ਚ ਪਾਣੀ ਭਰ ਜਾਂਦਾ ਹੋਊਗਾ, ਜਿੱਥੇ ਆਉਣਾ ਖੇਤ ਨਜ਼ਰ ਆਉਂਦੇ ਆ। ਦੇਖੋ ਕਿਰਾ। ਤੇ ਆਹ ਥੱਲੇ ਆ ਵੀ ਤੋਪ ਸਟੈਂਡ ਹੀ ਆ, ਆਹ ਤੇ ਬਣਿਆ ਹੋਇਆ ਨਾ ਥੱਲੇ, ਇਹ ਵੀ ਤੋਪ ਸਟੈਂਡ ਹੀ ਆ, ਮੋਰਚਾਬੰਦੀ ਕਰਨ ਲਈ ਰੱਖਿਆ ਹੋਇਆ ਥਾਂ। ਤੇ ਯਾਰ ਚਾਰੇ ਪਾਸੇ ਪਹਾੜ ਹੀ ਪਹਾੜ, ਬਹੁਤ ਖੂਬਸੂਰਤ ਇਲਾਕੇ ਦੇ ਵਿੱਚ ਆਪਾਂ ਆ ਗਏ ਹਾਂ ਇਸ ਵਕਤ। ਇਹ ਕਹਿ ਲਾ ਕਿ ਸ਼ੁਕਰੀਆ ਰੱਬ ਦਾ ਵੀ ਜਿਹਨੇ ਕਹਿ ਲਓ ਕਿ ਐਂ ਇੱਧਰ ਆਉਣ ਦਾ ਸਬੱਬ ਬਖਸ਼ਿਆ। ਯਾਰ ਬਾਹਲੀ ਜ਼ਿਆਦਾ ਖੂਬਸੂਰਤੀ ਆ। ਆਪਾਂ ਚੱਲ ਗਏ ਹੋਰ ਪਾਸੇ ਕਰਨ। ਕਰਨ ਵਿਰਾਜ ਆਇਓ ਕਰਾਂ, ਆਹ ਦਿਖਾਇਓ ਇੱਧਰੋਂ ਬਿਊਟੀ, ਕਮਾਲ ਯਾਰ ਕਮਾਲ। ਦੇਖਿਓ ਕਿਰਾਂ ਯਾਰ ਕਿੰਨਾ ਸੋਹਣਾ ਬਣਾਇਆ ਗਿਆ ਵਾ ਨਾ, ਕਿੰਨਾ ਯਾਰ ਖਰਚ ਕੀਤਾ ਹੋਊਗਾ ਉਹਨਾਂ ਵੇਲਿਆਂ ਦੇ ਵਿੱਚ। ਤੇ ਰਾਜਸਥਾਨ ਇਸੇ ਚੀਜ਼ ਦੀ ਅੱਜ ਕੱਲ੍ਹ ਕਮਾਈ ਖਾਈ ਜਾਂਦਾ ਪੂਰੀ। ਖਾਣਾ ਹੱਕ ਵੀ ਬਣਦਾ, ਨੇ ਸਾਂਭੇ ਆ, ਆਪਣੇ ਪੰਜਾਬ ਵਾਲਿਆਂ ਨੇ ਸਾਂਭੇ ਨਹੀਂ ਤੇ ਫਿਰ ਉਹਨਾਂ ਦਾ ਕਾਹਦਾ ਅਧਿਕਾਰ। ਤੇ ਆਜੋ ਫਿਰ ਇੱਧਰਲੇ ਪਾਸੇ ਚੱਲੀਏ। ਆਹ ਕੀ ਚੀਜ਼ ਹੋ ਸਕਦੀ ਆ ਬਈ? ਆਹ ਕੀ ਆ? ਇਹ ਕੋਈ ਗੁਪਤ ਤਰੀਕੇ ਦਾ ਜਾਂ ਤਾਂ ਕੋਈ ਚਿਮਨੀ ਹੋਊਗੀ ਜਾਂ ਤਾਂ ਕੋਈ ਖਜ਼ਾਨਾ ਨੱਪਣ ਦੇ ਲਈ ਥਾਂ ਵਾ, ਕਿਉਂਕਿ ਉੱਚੀ ਥਾਂ ਤੇ ਗੁਪਤ ਤਰੀਕਾ ਕਿਸੇ ਨੂੰ ਪਤਾ ਨਹੀਂ ਸੀ ਲੱਗ ਸਕਦਾ। ਇਹਦੇ ਤੇ ਉੱਤੇ ਪੱਥਰ ਰੱਖਿਆ ਗਿਆ ਹੋਊਗਾ, ਮਤਲਬ ਕੋਈ ਖਜ਼ਾਨਾ ਵਾ, ਇਹਦੇ ਵਿੱਚ ਨੱਪ ਕੇ ਉੱਤੋਂ ਦੀ ਪੱਥਰ ਪਾ ਦਿੱਤਾ ਜਾਂਦਾ ਹੋਊਗਾ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ, ਕਿਉਂਕਿ ਹਮਲਾਵਰ ਨੇ ਆਉਣਾ, ਹਫੜਾ ਦਫੜੀ ਚ ਆਉਣਾ ਵਾ, ਉਹਨੂੰ ਉਨਾ ਹੀ ਡਰ ਆ ਵੀ ਕਿਤੇ ਅੰਦਰੋਂ ਲਫੇੜੇ ਨਾ ਪੈ ਜਾਣ, ਜਾਂ ਉਹ ਲਫੇੜੇ ਮਾਰ ਕੇ ਜਾਊ, ਕੁੱਟ ਕੇ ਜਾਊ ਕਿਸੇ ਨੂੰ ਜਾਂ ਖਾ ਕੇ ਜਾਊ। ਤੇ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਇਕੱਲੀ ਇਕੱਲੀ ਕੰਧ ਫੋਲਦਾ ਫਿਰ, ਜਾਂ ਤਾਂ ਮੁਕੰਮਲ ਕਬਜ਼ਾ ਹੋ ਜੇ ਫਿਰ ਤਾਂ ਗੱਲ ਮੰਨੀ। ਇਹ ਖਜ਼ਾਨਾ ਦੱਬਣ ਦੇ ਲਈ ਥਾਂ ਬਣਾਏ ਗਏ ਸੀਗੇ। ਆਜੋ ਹੋਰ ਪਾਸੇ ਚੱਲਦੇ ਹਾਂ, ਆਜੋ ਹੋਰ ਖੂਬਸੂਰਤੀ ਦਿਖਾ ਕੇ ਲੈ ਕੇ ਆਵਾਂ।
ਇਹ ਸਾਰੇ ਹਵਾਦਾਰ ਨੇ, ਇੱਥੇ ਖੂਬ ਮਤਲਬ ਕਹਿ ਕੇ ਮਹਿਫਲਾਂ ਸਜਾਈਆਂ ਜਾਂਦੀਆਂ ਸੀਗੀਆਂ। ਆਹ ਹਾਥੀ ਦੀ ਤਰ੍ਹਾਂ ਲੱਗੂਗਾ, ਹਾਥੀ ਦੀ ਘੁਆਂਟ ਜੀ ਨਹੀਂ ਹੁੰਦੀ ਉੱਤੇ, ਉਹਦੀ ਤਰ੍ਹਾਂ ਬਣਿਆ, ਕਿਉਂਕਿ ਹਾਥੀਆਂ ਦਾ ਵੱਡਾ ਯੋਗਦਾਨ ਹੁੰਦਾ ਸੀ ਜੰਗਾਂ ਦੇ ਵਿੱਚ, ਤਾਂ ਉਹਨੂੰ ਦੇਖ ਕੇ ਹੀ ਨਮੂਨੇ ਪਾਏ ਗਏ ਸੀਗੇ। ਆਹ ਪੇਂਟਿੰਗਸ ਦੇਖੋ, ਇਹ ਸਦੀਆਂ ਹੋ ਗਿਆ, ਕਲਰ ਉਵੇਂ ਹੀ ਪਏ ਆ। ਇਹ ਰਾਜਸਥਾਨੀ ਕਲਾ, ਰਾਜਪੂਤਾਨਾ ਸ਼ੈਲੀ ਜਿਹਨੂੰ ਕਹਿ ਦਿੰਦੇ ਆ। ਹਰ ਕੰਧ ਤੇ ਤੁਹਾਨੂੰ ਚਿੱਤਰਕਾਰੀ ਨਜ਼ਰ ਆਊਗੀ। ਤਾਂ ਇੱਧਰਲੇ ਪਾਸੇ ਹੋਰ ਫੁੱਲ ਬੂਟੇ ਦਿਖਾ ਦਿਆਂ ਮੈਂ ਤੁਹਾਨੂੰ, ਤੇ ਬਾਹਰਲੇ ਪਾਸੇ ਕਰਨੇ ਵਿਰਾਜ ਇੱਥੋਂ ਨਿਗਾਹ ਪਵਾ ਦੀ ਇਦਾਂ ਕਰਕੇ। ਆਹ ਵਿਊ ਦਿਖਾ ਦੇ ਯਾਰ। ਇਹ ਆ ਕਿਲਾ ਕਮਾਲ। ਤੇ ਆਜੋ ਹੁਣ ਇੱਧਰਲੇ ਪਾਸੇ ਚੱਲ ਗਏ, ਆਜੋ। ਇਹ ਅਗਲੇ ਪੋਰਸ਼ਨ ਤੇ ਆ ਗਏ ਆਪਾਂ। ਆਹ ਦੇਖੋ ਕਿੰਨੀ ਖੂਬਸੂਰਤੀ, ਕਮਾਲ ਦਾ ਤੁਹਾਨੂੰ ਦ੍ਰਿਸ਼ ਨਜ਼ਰ ਆਊਗਾ। ਤੇ ਇੱਧਰ ਸ਼ਹਿਰ ਦੀ ਆਬਾਦੀ ਆ ਸਾਰੇ ਪਾਸੇ। ਆ ਸ਼ਹਿਰ ਦੀ ਆਬਾਦੀ, ਉਹਦੇ ਨਿੱਕੇ ਨਿੱਕੇ ਘਰ ਤੁਹਾਨੂੰ ਦਿਸਣਗੇ, ਉਹ ਥੱਲੇ ਸਾਰੀ ਸ਼ਹਿਰ ਦੀ ਆਬਾਦੀ ਆ ਗਈ ਆ, ਆਹ ਦੇਖ ਸਕਦੇ ਹੋ ਤੁਸੀਂ। ਸੋ ਆਜੋ ਇੱਧਰਲੇ ਪਾਸੇ, ਆਖਰੀ ਪੁਆਇੰਟ ਹੀ ਆਪਣਾ ਲਗਭਗ ਇਹ। ਤਾਂ ਬਹੁਤ ਸਾਰੀਆਂ ਤੋਪਾਂ ਵੀ ਇੱਥੇ ਖੜੀਆਂ ਹੋਈਆਂ ਨੇ। ਤਾਂ ਕੁਝ ਨਿਰਮਾਣ ਬਾਅਦ ਦੇ ਵਿੱਚ ਹੋਇਆ, ਕੁਝ 9ਵੀਂ ਸਦੀ 'ਚ, ਕੁਝ ਉਸ ਤੋਂ ਬਾਅਦ ਵਾਲੇ ਰਾਜਿਆਂ ਨੇ ਕਰਾਇਆ। ਛੱਤ ਦੇਖੋ ਕਿੱਡੀ ਪੁਰਾਣੀ ਆ, ਛੱਤ ਦੇਖੋ ਕਿੱਡੀ ਪੁਰਾਣੀ ਆ, ਹਜੇ ਤੱਕ ਵੀ ਕੁਛ ਨਹੀਂ ਹੋਇਆ ਇਹਨੂੰ ਤੇ ਜਮਾ ਹੀ ਸਹੀ ਸਲਾਮਤ ਆ। ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।